ਗੁਰਦੁਆਰਾ ਦੇ ਅਰਬਨ ਸਟੇਟ ਵਿਖੇ ਸਥਿਤ ਗੁਰਦੁਆਰਾ ਸਿੰਘ ਸਭਾ ਵਿਖੇ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਨਵੇਂ ਸਾਲ ਦੀ ਆਮਦ ਤੇ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਸਮਰਪਿਤ ਮਹਾਨ ਕੀਰਤਨ ਦਰਬਾਰ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਕਰਵਾਇਆ ਗਿਆ। ਜਿਸ ਵੇਲੇ ਸ਼੍ਰੀ ਖੰਡਪਾਟ ਸਾਹਿਬ ਜੀ ਦੇ ਪਾਰ ਦੇ ਭੋਗ ਪੈਣ ਉਪਰੰਤ ਪੰਥ ਪ੍ਰਸਿੱਧ ਕੀਰਤਨੀ ਜਥਿਆਂ ਵੱਲੋਂ ਕੀਰਤਨ ਕਰਾਈਆਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਜਿੱਥੇ ਪ੍ਰਬੰਧਕ ਕਮੇਟੀ ਨੇ ਸਮੂਹ ਸੰਗਤਾਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਨ੍ਹਾਂ ਸਮੂਹ ਸੰਗਤਾਂ ਨੂੰ ਗੁਰ ਇਤਿਹਾਸ ਤੋਂ ਜਾਣੂ ਕਰਵਾਉਂਦੇ ਹੋਏ ਗੁਰੂ ਮਹਾਰਾਜ ਜੀ ਦੁਆਰਾ ਸਿੱਖਿਆ ਤੇ ਚਲਦੇ ਆ ਆਪਣਾ ਜੀਵਨ ਸਫਲਾ ਕਰਨ ਦਾ ਸੰਦੇਸ਼ ਵੀ ਦਿੱਤਾ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਸਹਿਯੋਗੀਆਂ ਤੇ ਕੀਰਤਨੀ ਜਥਿਆਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਦੇ ਕੇ ਸਰਮਾਨਿਤ ਵੀ ਕੀਤਾ ਗਿਆ। ਇਸ ਸਮਾਗਮ ਮੌਕੇ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਸ਼੍ਰੀਮਤੀ ਅਨੀਤਾ ਸੋਮਪ੍ਰਕਾਸ਼, ਅਕਾਲੀ ਦਲ ਦੇ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ ਤੋਂ ਇਲਾਵਾ ਸ਼ਰਨਜੀਤ ਸਿੰਘ, ਦਵਿੰਦਰ ਵੀਰ ਸਿੰਘ, ਇਕਬਾਲ ਸਿੰਘ, ਪਰਮਜੀਤ ਸਿੰਘ ਆਚਾਦ, ਸੁਖਵਿੰਦਰ ਸਿੰਘ ਧਾਲੀਵਾਲ ਅਤੇ ਐਸਪੀ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਮੱਥਾ ਟੇਕਿਆ ਤੇ ਗੁਰੂ ਮਹਾਰਾਜ ਜੀ ਦਾ ਅਸ਼ੀਰਵਾਦ ਪ੍ਰਾਪਤ ਕੀਤਾ। ਸਮਾਗਮ ਦੇ ਅੰਤ ਵਿੱਚ ਪ੍ਰਧਾਨ ਹਰਵਿੰਦਰ ਸਿੰਘ ਲਵਲੀਵਾਲੀਆ ਨੇ ਇੰਨੀਆਂ ਸਾਰੀਆਂ ਹੀ ਸੰਗਤਾਂ ਦਾ ਧੰਨਵਾਦ ਕੀਤਾ। ਸੰਗਤਾਂ ਵਿੱਚ ਗੁਰੂ ਜੀ ਦਾ ਲੰਗਰ ਆ ਗਿਆ ਇਸਾਰੇ ਸਮਾਗਮ ਦਾ ਨਵਰੰਗ ਚੈਨਲ ਤੇ ਸਦਾ ਪ੍ਰਸਾਰਣ ਵੀ ਦਿਖਾਇਆ ਗਿਆ ਸਤਨਾਮ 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 ਜੀ ਹਰ ਗੁਰੂ ਵਾਹਿਗੁਰੂ ਵਾਹਿਗੁਰੂ ਸਤਨਾਮ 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 ਜੀ ਹਰ ਗੁਰੂ ਵਾਹਿਗੁਰੂ ਵਾਹਿਗੁਰੂ ਕਬੀਰ ਮੇਰੀ ਸਿਮਰਣੀ ਕਬੀਰ ਦੇ ਕੀ ਸਿਮਰਣੀ ਕਬੀਰ ਮੇਰੀ ਸਿਮਰਣੀ ਰਸਨਾ ਸਤ ਗੁਰ ਦਾਤਾ ਉਹ ਸਾਰਿਆਂ ਨੂੰ ਨਵੇਂ ਸਾਲ ਨੂੰ ਨਵੇਂ ਸਾਲ ਨੂੰ ਖੁਸ਼ਾਮਦੀਦ ਕਰਦੇ ਹੋਏ ਲੱਖ ਲੱਖ ਵਧਾਈ ਦਿੰਨੇ ਆਂ ਔਰ ਆਸ ਕਰਦੇ ਆਂ ਸਮੁੱਚਾ ਅਰਬਨ ਸਟੇਟਸ ਮੁੱਚੇ ਇਲਾਕਾ ਨਿਵਾਸੀ ਪੂਰਾ ਪੰਜਾਬ ਔਰ ਸਾਰੀ ਦੁਨੀਆ ਇਸ ਨਵੇਂ ਬਰੇ ਦੇ ਵਿੱਚ ਜੋ ਮੁਸ਼ਕਲਾਂ ਚਾਹੇ ਉਹ ਕਿਸਾਨਾਂ ਦੇ ਰੂਪ ਦੇ ਵਿੱਚ ਹੋਣ ਚਾਹੇ ਕਿ ਵਪਾਰੀਆਂ ਦੇ ਰੂਪ ਚ ਹੋਣ ਇਹ ਸਾਲ ਹੱਲ ਹੋ ਜਾਣ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਵਧੀਆ ਆਨੰਦ ਤੇ ਸੁੱਖ ਦੇ ਨਾਲ ਜੀਵਨ ਬਤੀਤ ਕਰਨ ਦੂਸਰਾ ਜਿਹੜਾ ਅਸੀਂ ਇਹ ਦੁਨਿਆਵੀ ਜਿਹੜਾ ਰੀਤ ਚੱਲੀ ਆ ਰਹੀ ਆ 24 ਚ 25 ਚ ਜਾਣਾ 25 ਤੋਂ 26 ਚ ਜਾਣਾ ਇਹ ਤੋਂ ਅਲੱਗ ਨਹੀਂ ਹੋ ਸਕਦੇ ਜੇ ਇਹਦੇ ਨਾਲ ਅੱਜ ਜੋ ਇੰਨੀ ਸੰਗਤ ਇੱਥੇ ਬੈਠੀ ਆ ਨਹੀਂ ਇਹੀ ਸੰਗਤ ਘਰਾਂ ਦੇ ਵਿੱਚ ਮੀਟ ਸ਼ਰਾਬ ਮੁਰਗਿਆਂ ਦੇ ਨਾਲ ਕਲੱਬਾਂ ਦੇ ਵਿੱਚ ਇਹਨਾਂ ਨੇ ਬੈਠ ਕੇ ਉਡਾਣੇ ਸੀ ਸਾਡਾ ਪਿਛਲਾ 9-10 ਸਾਲ ਦਾ ਜਿਹੜਾ ਇਹ ਵਕਵਾ ਸੰਗਤ ਨੂੰ ਪ੍ਰੇਰ ਕੇ ਲੈ ਕੇ ਆ ਰਿਹਾ ਇੱਥੇ ਗੁਰੂ ਘਰ ਦੇ ਵਿੱਚ ਇੱਥੇ ਆ ਕੇ ਅਸੀਂ ਗੁਰੂਦਿਆਂ ਨਾਲ ਜੁੜ ਕੇ ਨਵੇਂ ਸਾਲ ਨੂੰ ਖੁਸ਼ਾਮਦੀਦ ਕਰਦੇ ਆ ਉਥੇ ਨਾਲ ਦੇ ਨਾਲ ਸਿੱਖ ਕੌਮ ਦਾ ਜੋ ਚੇਤ ਦੇ ਵਿੱਚ ਨਵਾਂ ਵਰਾ ਆਉਂਦਾ ਉਹ ਵੀ ਇਸੇ ਤਰ੍ਹਾਂ ਹਮ ਹਮਾ ਕੇ ਮਨਾਉਂਦੇ ਆ ਔਰ ਮਨਾਉਂਦੇ ਰਹਾਗੇ ਕਿਉਂਕਿ ਦੁਨਿਆਵੀ ਹੈ ਸਾਰੇ ਲੋਕੀ ਕੋਈ ਸ਼ਿਮਲੇ ਨੂੰ ਭੱਜਿਆਇਆ ਕੋਈ ਕੁਲੂ ਮਨਾਲੀ ਭੱਜਿਆਇਆ ਕੋਈ ਸਵਿਟਜ਼ਰਲੈਂਡ ਗਿਆ ਆ ਕੋਈ ਲੀਡਰ ਕਹਿੰਦਾ ਮੈਂ ਸਵਿਟਜ਼ਰਲੈਂਡ ਜਾ ਕੇ ਕਿਨੇ ਆਪਣਾ ਨਵਾਂ ਸਾਲ ਮਨਾਉਣਾ ਪਰ ਸੰਗਤ ਪ੍ਰੇਰ ਕੇ ਕਿਸ ਤਰ੍ਹਾਂ ਗੁਰੂ ਘਰ ਲੈ ਕੇ ਆਉਣੀ ਆ ਇਹ ਸਾਡਾ ਗੁਰੂ ਘਰ ਦਾ ਇੱਕੋ ਇੱਕ ਮोटो ਵਾ ਵੀ ਅਸੀਂ ਸੰਗਤ ਨੂੰ ਪ੍ਰੇਰ ਕੇ ਚਾਹੇ ਉਹ ਕਿਸੇ ਵੀ ਰੂਪ ਚ ਲੈ ਕੇ ਆਉਣੇ ਆ ਅੱਜ ਜੋ ਸੰਗਤ ਇੱਥੇ ਬੈਠੀ ਹੈ ਸਾਡੇ ਦੇ ਕੋਲ ਪੂਰੀ ਨਰੋਲ ਜਿਹੜੀ ਸੰਗਤ ਐਸ ਵੇਲੇ ਪੂਰੇ ਇਲਾਕਾ ਨਿਵਾਸੀਆਂ ਦੀ ਸਾਡੇ ਕੋਲ ਇੱਥੇ ਬੈਠੀ ਹੈ ਅਸੀਂ ਫੇਰ ਸਾਰਿਆਂ ਨੂੰ ਇੱਥੇ ਨਵੇਂ ਬਰੇ ਤੇ ਆਉਣ ਤੇ ਖੁਸ਼ਾਮਦੀਦ ਕਹਿੰਦੇ ਆ ਕਈਆਂ ਦੀ ਆਰਜੂਆਂ ਜਿਹੜੀਆਂ ਪਿਛਲੇ ਸਾਲ ਚੋਂ ਦੂਰੀਆਂ ਰਹਿ ਗਈਆਂ ਵਾਹਿਗੁਰੂ ਕਿਰਪਾ ਕਰੇ ਉਹਨਾਂ ਤੇ ਨਵੇਂ ਸਾਲ ਦੇ ਵਿੱਚ ਸਾਰੀਆਂ ਆਰਜੂਆਂ ਉਹਨਾਂ ਦੀਆਂ ਪੂਰੀਆਂ ਹੋਣ